ਸਤਿ ਸ਼੍ਰੀ ਅਕਾਲ ਜੀ, ਤੇ ਮੈਂ ਖੜਾ ਅੱਜ ਸਰਪੰਚ ਟਰੈਕਟਰ ਗੈਰੇਜ ਬਰ ਸੰਘੇੜੇ ਬਰਨਾਲੇ ਰੋਡ ਤੇ। ਤੇ ਅੱਜ ਬਾਈਆਂ ਕੋਲੇ ਜਿਨ੍ਹਾਂ ਨੇ ਵੀ ਟਰੈਕਟਰ ਲੈਣੇ ਆ, ਸਕਰੀਨ ਤੇ ਚੱਲਦੇ ਆ ਨੰਬਰ, ਤੇ ਅੱਜ ਤੁਹਾਨੂੰ ਦਿਖਾਉਣੇ ਆ ਅੱਗੋਂ ਅੱਡ ਟਰੈਕਟਰ ਸਵਰਾਜ ਅੱਠ ਸੌ ਪਚਵੰਜਾ ਜੌਂਡੀਅਰ। ਤੇ ਬਾਈ ਨਾਲ ਕਰਦੇ ਆ ਗੱਲ ਯਾਦਵਿੰਦਰ ਨਾਲ, ਤੇ ਦਿਖਾਉਣੇ ਆ ਤੁਹਾਨੂੰ ਟਰੈਕਟਰ। ਤੇ ਕੀ ਹਾਲ ਆ ਬਾਈ ਜੀ ਯਾਦਵਿੰਦਰ?
ਵਧੀਆ ਵਧੀਆ ਵੀਰੇ।
ਤੇ ਆਹ ਮੈਕ ਲਾ ਲਓ ਇੱਕ ਵਾਰ। ਤੇ ਆਹ ਜੀ, ਆਹ ਟਰੈਕਟਰ ਦੱਸੋ ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਬਾਰਾਂ ਮਾਡਲ ਕਿਰਲੋਸਕਰ ਇੰਜਨ, ਦੋ ਹਜ਼ਾਰ ਬਾਰਾਂ ਮਾਡਲ ਕਿਰਲੋਸਕਰ ਇੰਜਨ ਵਿੱਚ।
ਠੀਕ ਆ ਵੀਰੇ, ਤੇ ਇਹ ਟਰੈਕਟਰ ਅੱਠ ਸੌ ਪਚਵੰਜਾ, ਤੇ ਇੱਧਰ ਹੈਗਾ ਗਾ ਸੋਨਾਲੀਕਾ।
ਹੂੰ।
ਅੱਛਾ, ਤੇ ਉਹ ਜੌਂਡੀਅਰ, ਤੇ ਆਹ ਜੌਂਡੀਅਰ ਇਹ ਕਿੰਨਾ ਮਾਡਲ ਆ ਵੀਰੇ?
ਇਹ ਇਹ ਦੋ ਹਜ਼ਾਰ ਦਸ ਮਾਡਲ ਹੈ ਵੀਰੇ।
ਠੀਕ ਆ ਵੀਰੇ, ਤੇ ਇਹ ਕਾਲੇ ਢਿੱਡ ਚ ਹੈ ਨਾ ਵੀਰੇ?
ਇਹਦੀ ਡਿਮਾਂਡ ਬਹੁਤ ਆ। ਹਾਂ, ਇਹ ਰੀਜਨਲ ਚੰਗਾ ਘੱਟ ਮਿਲਦਾ।
ਠੀਕ ਆ, ਤੇ ਇਹਦੇ ਟਰਬੋ ਵੀ ਲੱਗੀ ਹੋਈ ਆ।
ਇਹਦੇ ਟਰਬੋ ਵੀ ਲੱਗੀ ਪਈ, ਇਹਦੇ ਵੇਟ ਵੀ ਲੱਗਿਆ ਨਾੜ ਗਿਆਰਾਂ ਦੇ।
ਠੀਕ ਆ, ਉਨਾਹਠ ਗਿਆਰਾਂ ਦੇ ਵੇਟ ਵੀ ਲੱਗੇ ਹੋਏ ਨੇ। ਤੇ ਤੇ ਇੱਕ ਜੌਂਡੀਅਰ ਆ ਖੜਾ ਵੀ ਤਰਵੰਜਾ ਦਸ, ਇਹ ਫੁੱਲ ਟੌਪ ਮਾਡਲ, ਹਿੱਸਾ ਖੋਲਦਾ।
ਇਹ ਫੁੱਲ ਟੌਪ ਆ। ਹਿੱਸਾ ਹੁੱਸਾ ਖੁੱਲਦਾ।
ਠੀਕ ਆ ਵੀਰੇ, ਇਹ ਕਿੰਨਾ ਮਾਡਲ ਆ ਵੀਰੇ?
ਇਹ ਵੀ ਪੰਜਾਬ ਸੋਲਾਂ ਮਾਡਲ ਜੀ।
ਸੋਲਾਂ ਮਾਡਲ, ਪੰਜਾਬ ਨੰਬਰ, ਸਾਰੇ ਪੰਜਾਬ ਨੰਬਰ ਦੇ ਸੋਲਾਂ ਦੇ ਟਾਇਰਾਂ 'ਚ।
ਆਹ ਸੋਲਾਂ ਦੇ ਟਾਇਰਾਂ, ਆਹ ਸੋਲਾਂ ਦੇ ਮਾਰਕਿਆਂ ਦੀ ਟਾਇਰ ਨੇ।
ਠੀਕ ਆ ਵੀਰੇ, ਤੇ ਇੱਧਰ ਆ ਖੜਾ ਹੈਗਾ
ਇਹ ਸੱਠ ਦੋ ਹਜ਼ਾਰ ਮਾਡਲ ਆ, ਇਹ ਦੇ ਦਾਂਗੇ ਆਪਾਂ ਦੋ ਲੱਖ ਦਸ ਕੁ ਹਜ਼ਾਰ ਦਾ।
ਦੋ ਹਜ਼ਾਰ ਮਾਡਲ ਸੱਠ, ਮਤਲਬ ਦੋ ਲੱਖ ਦਸ ਹਜ਼ਾਰ ਦਾ। ਮਤਲਬ ਸਾਰੇ ਜਿੰਨੇ ਵੀ ਟਰੈਕਟਰ ਨੇ ਉਰੇ ਪੰਜਾਬ ਦੇ ਨੰਬਰ ਨੇ।
ਹੂੰ।
ਲਓ ਜੀ, ਆਹ ਆਪਣੇ ਆ ਗਿਆ ਲੋਕਲ ਬਰਨਾਲੇ ਦਾ, ਸਟੈਂਡਰਡ ਕੰਪਨੀ ਦਾ। ਤੇ ਇਹ ਕਿੰਨਾ ਮਾਡਲ ਆ ਵੀਰੇ?
ਇਹ ਦੋ ਹਜ਼ਾਰ ਸੱਤ ਮਾਡਲ ਹੈ, ਦੋ ਲੱਖ ਪਝੱਤਰ ਕੁ ਹਜ਼ਾਰ ਦਾ ਦੇ ਦਾਂਗੇ ਬਈ।
ਦੋ ਹਜ਼ਾਰ ਦਸ ਮਾਡਲ ਤੇ ਉਹ ਦੋ ਹਜ਼ਾਰ ਸੱਤ ਮਾਡਲ।
ਸੱਤ ਸੱਤ ਦੋ ਹਜ਼ਾਰ।
ਤੇ ਪਿੱਛੇ ਇੱਧਰ ਇੱਕ ਖੜਾ ਹੈਗਾ ਅੱਠ ਸੌ ਪਚਵੰਜਾ ਸਵਰਾਜ, ਇਹ ਕਿੰਨਾ ਮਾਡਲ ਆ ਵੀਰੇ?
ਇਹ ਦੋ ਹਜ਼ਾਰ ਨੌ ਮਾਡਲ, ਦੀ ਡਿਮਾਂਡ ਮੰਗਦੇ ਆ ਬਈ ਸਾਢੇ ਤਿੰਨ ਲੱਖ, ਮੌਕੇ ਤੇ ਕਰ ਦਾਂਗੇ ਲੈਸ।
ਠੀਕ ਆ ਵੀਰੇ, ਵੀ ਦੋ ਹਜ਼ਾਰ ਨੌ ਮਾਡਲ। ਤੇ ਮੌਕੇ ਬਾਈ ਨੰਬਰ ਸਕਰੀਨ ਤੇ ਚੱਲਦੇ ਆ ਨੰਬਰ, ਬਾਈਆਂ ਨਾਲ ਕਰ ਲਓ ਕੰਟੈਕਟ ਜਿਹੜਾ ਰੇਟ ਦਾ, ਤੇ ਮੌਕੇ ਤੇ ਮਾਣ ਤਾਣ ਵੀ ਕਰ ਦੇਣਗੇ। ਤੇ ਹੁਣ ਅੱਗੇ ਤੁਹਾਨੂੰ ਦਿਖਾਉਣੇ ਆ ਹੋਰ ਟਰੈਕਟਰ। ਆਹ ਸੋਨਾਲੀਕਾ ਦਾ ਕੀ ਰੇਟ ਆ ਵੀਰੇ?
ਇਹਦਾ ਦੋ ਲੱਖ ਸੱਤਰ ਹਜ਼ਾਰ, ਪੰਜ ਮਾਡਲ।
ਦੋ ਹਜ਼ਾਰ ਪੰਜ ਮਾਡਲ, ਦੋ ਲੱਖ ਸੱਤਰ ਹਜ਼ਾਰ। ਤੇ ਆਹ ਟਰੈਕਟਰ ਜਿਹੜਾ ਵੀ ਨਵਾਂ ਖੜਾ, ਜਮਾ ਨਵਾਂ ਲੱਗਦਾ,
ਇਹ ਬਾਈ ਸਿੱਧੇ ਬਿੱਲ ਨੇ, ਬਾਈ ਮਾਡਲ ਹੈਗਾ, ਇਹ ਇਕਾਹਠ ਘੰਟੇ ਚੱਲੇ ਵਾਲੇ।
ਸਿਰਫ ਇਕਾਹਠ ਘੰਟੇ ਚੱਲਿਆ ਹੈਗਾ ਬਾਈ ਮਾਡਲ 'ਚ। ਤੇ ਇੱਧਰ ਇੱਕ ਮਤਲਬ ਜਿਹੜਾ ਵੀ ਬੰਦਾ ਲਊਗਾ ਉਹਦੇ ਸਿੱਧੇ ਨਾਮ ਸਿੱਧੇ ਨਾਮ ਹੋਊਗਾ, ਤੇ ਬਿਲਕੁਲ ਨਵਾਂ ਇਕਾਹਠ ਘੰਟੇ ਚੱਲੇ ਹੋਏ।
ਇਹਦੇ ਬਿੱਲ ਆਪਾਂ ਸਿੱਧੇ ਕਟਾ ਦਾਂਗੇ, ਉਹਦੇ ਨਾਲ ਹੀ ਹੋਊਗਾ ਫਸਟ ਪਾਰਟੀ।
ਤੇ ਆਹ ਇੱਧਰ ਖੜਾ ਵੀਰੇ ਇੱਕ ਸਵਰਾਜ
ਇਹ ਦੋ ਹਜ਼ਾਰ ਪੰਦਰਾਂ ਮਾਡਲ ਵੀਰੇ,
ਦੋ ਹਜ਼ਾਰ ਪੰਦਰਾਂ ਮਾਡਲ, ਇਹਦੀ ਕੀ ਡਿਮਾਂਡ?
ਇਹ ਵੀ ਟਰੈਕਟਰ ਸਾਰਾ ਰੀਜਨਲ ਆ।
ਇਹ ਵੀ ਟਰੈਕਟਰ ਸਾਰਾ ਓਰੀਜਨਲ। ਤੇ ਕੀ ਡਿਮਾਂਡ ਆ ਵੀਰੇ ਇਹਦੀ?
ਇਹਦੀ ਹੈਗੀ ਹੈ ਵੀਰੇ ਚਾਰ ਲੱਖ ਨਾ ਪੰਜ ਲੱਖ ਤੇ ਚਾਲੀ ਹਜ਼ਾਰ।
ਪੰਜ ਲੱਖ ਚਾਲੀ ਹਜ਼ਾਰ। ਤੇ ਪੀ ਬੀ ਪੈਂਹਠ ਨੰਬਰ ਆ ਵੀਰੇ। ਤੇ ਇੱਧਰ ਖੜਾ ਇੱਕ ਨਿਊ ਹਾਲੈਂਡ ਸਪੈਸ਼ਲ ਐਡੀਸ਼ਨ ਦੇ ਵਿੱਚ ਖੜਾ ਹੈਗਾ, ਤੇ ਇਹਦੀ ਕੀ ਡਿਮਾਂਡ ਆ ਵੀਰੇ ਤੇ ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਬਈ, ਮੰਗਦੇ ਤਾਂ ਛੇ ਲੱਖ ਨੱਬੇ ਹਜ਼ਾਰ ਦਾ, ਦੇ ਦਾਂਗੇ ਪੈਂਹਠ ਕੁ ਹਜ਼ਾਰ ਦਾ।
ਠੀਕ ਆ, ਦੋ ਹਜ਼ਾਰ ਅਠਾਰਾਂ ਮਾਡਲ, ਛੇ ਨੱਬੇ ਡਿਮਾਂਡ ਆ ਇਹਦੀ, ਤੇ ਮੌਕੇ ਤੇ ਜਿਹੜਾ ਰੇਟ ਬਣੂਗਾ ਉਹ ਦੇ ਦੇਣਗੇ। ਤੇ ਇੱਕ ਤਰ੍ਹਾਂ ਖੜਾ ਡਿਊਜ਼, ਇਹਦੇ ਕੀ ਡਿਮਾਂਡ ਆ ਵੀਰੇ? ਇਹ ਕੀ
ਇਹ ਦੋ ਹਜ਼ਾਰ ਨੌ ਮਾਡਲ ਹੈ ਵੀਰੇ, ਸਾਢੇ ਪੰਜ ਲੱਖ।
ਸਾਢੇ ਪੰਜ ਲੱਖ ਤੇ ਦੋ।
ਆਹ ਵੇਟ ਬੂਟ ਇਹਦੇ ਸਾਰੇ ਮਿਲ ਜਾਣਗੇ, ਮਗਰ ਵੀ ਦੋ ਦੋ ਲੱਗਿਆ, ਫੋਰ ਬਾਈ ਫੋਰ।
ਠੀਕ ਆ ਵੀਰੇ, ਫੋਰ ਬਾਈ ਫੋਰ ਆ, ਇਹ ਪੁਰਾਣਾ ਟਰੈਕਟਰ ਤੇ ਦੋ ਹਜ਼ਾਰ ਨੌ ਮਾਡਲ ਫੋਰ ਬਾਈ ਫੋਰ ਉਦੋਂ ਇਹਨਾਂ ਦੇ ਆਉਂਦੇ ਸੀ ਡਿਊਜ਼ ਦੇ। ਤੇ ਇੱਧਰ ਖੜਿਆ ਜੀ ਸੋਨਾਲੀਕਾ ਡੀ I ਸੱਠ, ਇਹ ਕਿੰਨਾ ਮਾਡਲ ਹੈ ਵੀਰੇ?
ਇਹ ਦੋ ਹਜ਼ਾਰ ਵੀਹ ਮਾਡਲ।
ਦੋ ਹਜ਼ਾਰ ਵੀਹ ਮਾਡਲ ਤੇ ਲੋਕਲ ਸੰਗਰੂਰ ਦਾ ਨੰਬਰ ਹੈ। ਤੇ ਬਾਕੀ ਇੱਧਰ ਸੋਨਾਲੀਕਾ ਖੜਾ ਹੈਗਾ ਸਿਕੰਦਰ। ਇਹ ਕਿੰਨਾ ਮਾਡਲ ਹੈ ਵੀਰੇ?
ਇਹ ਉੱਨੀ।
ਦੋ ਹਜ਼ਾਰ ਉੱਨੀ ਮਾਡਲ ਸਿਕੰਦਰ ਖੜਾ ਸੋਨਾਲੀਕਾ 'ਚ। ਤੇ ਇੱਧਰ ਦੋ ਖੜੇ ਨੇ ਜੌਂਡੀਅਰ, ਤੇ ਇਹਨਾਂ ਦੀ ਡਿਮਾਂਡ?
ਇਹ ਆ ਗਿਆ ਦੋ ਹਜ਼ਾਰ ਅਠਾਰਾਂ ਮਾਡਲ, ਨੌ ਸੌ ਸਤਾਈ ਘੰਟੇ ਚੱਲੇ ਵਾਲੇ।
ਦੋ ਹਜ਼ਾਰ ਅਠਾਰਾਂ ਮਾਡਲ ਤੇ ਸਿਰਫ ਨੌ ਸੌ ਸਤਾਈ ਘੰਟੇ ਚੱਲਿਆ ਹੋਇਆ। ਤੇ ਇੱਕ ਆ ਪਿਆ ਪਿਆ ਡੀ ਖੜਾ ਵੀਰੇ, ਇਹਦਾ?
ਇਹ ਵੀ ਇਹ ਅਠਾਰਾਂ ਦੇ ਬਾਰ੍ਹਵੇਂ ਦਾ।
ਇਹ ਦੋ ਹਜ਼ਾਰ ਅਠਾਰਾਂ ਦੇ ਬਾਰ੍ਹਵੇਂ ਮਹੀਨੇ ਦਾ, ਜਾਣੀ ਕਿ ਉੱਨੀ ਦਾ ਹੀ ਹੋ ਗਿਆ। ਤੇ ਜੇ ਬਾਈ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਨਾ, ਤੇ ਜਿਨ੍ਹਾਂ ਨੇ ਵੀ ਲੈਣੇ ਆ ਟਰੈਕਟਰ ਤੇ ਕਰ ਲਿਓ ਕੰਟੈਕਟ ਸਰਪੰਚ ਗੈਰੇਜ ਸੰਘੇੜਾ ਬਰਨਾਲਾ ਰੋਡ ਤੇ। ਤੇ ਨੇੜੇ ਕੀ ਐਡਰੈਸ ਹੈ ਵੀਰੇ, ਉਹ ਵੀ ਬੋਲ ਦਿਓ।
ਸਰਕਾਰੀ ਸਕੂਲ।
ਸਰਕਾਰੀ ਸਕੂਲ ਦੇ ਬਿਲਕੁਲ ਨੇੜੇ ਆ ਸਰਪੰਚ ਗੈਰੇਜ। ਤੇ ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਨਾ ਜੀ।